ਵਾਯੂਮੰਡਲ ਅਸੀਂ ਕਰ ਲਿਆ ਗੰਦਾ, ਪੀਣ ਜੋਗਾ ਨਹੀਂ ਛੱਡਿਆ ਸਾਫ਼ ਸੁਥਰਾ ਪਾਣੀ। ਸੰਭਲੋ, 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 ਜੇ ਹਜੇ ਵੀ ਨਹੀਂ ਸੰਭਲ ਸਕੇ, ਹੋ ਜੂ ਖਤਮ ਕਹਾਣੀ। ਨਾ ਬਚੇਗਾ ਰਾਜਾ, ਨਾ ਬਚੇਗੀ ਰਾਣੀ। ਜੇ ਪੁੱਤ ਪੋਤੇ ਤੁਸੀਂ ਦੇਖਣੇ, ਕੋਈ ਜੁਗਾੜ ਬਣਾਓ। ਸਾਡੀ ਹੱਥ ਜੋੜ ਕੇ ਬੇਨਤੀ, ਦੋ ਦੋ ਰੁੱਖ ਲਗਾਓ।
ਬਹੁਤ ਅੱਛੀ ਗੱਲ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਿੰਡ ਸੰਘੇ ਜਗੀਰ ਦੀ ਗਰਾਊਂਡ ਵਿੱਚ ਵਿਸ਼ੇਸ਼ ਤੌਰ ਤੇ ਇਕੱਤਰਤ ਹੋਏ ਹਾਂ ਜੀ। ਅੱਜ ਸਰਦਾਰ ਕੈਪਟਨ ਪ੍ਰੀਤਮ ਸਿੰਘ ਦੇ ਪੋਤਰੇ, ਸਰਦਾਰ ਗੈਂਦ ਸਿੰਘ ਸਾਬਕਾ ਸਰਪੰਚ ਜੀ ਦੇ ਪੋਤਰੇ ਤੇ ਸੁਰਿੰਦਰਪਾਲ ਸਿੰਘ ਕੈਪਟਨ ਦੇ ਬੇਟੇ, ਹਰਤੀਸ਼ ਸੰਘਾ ਜੀ ਦੇ ਭਤੀਜੇ ਦਾ ਅੱਜ ਬਰਥਡੇ ਹੈ ਜੀ, ਰੁਪਿੰਦਰ ਸਿੰਘ ਦਾ। ਇਹ ਪਹਿਲਾਂ ਵੀ ਕਾਫੀ ਸਾਲਾਂ ਤੋਂ ਹੀ ਆਪਣੇ ਜਨਮ ਦਿਨ ਤੇ ਬੂਟੇ ਲਗਾਉਂਦਾ ਆ ਰਿਹਾ ਤੇ ਅੱਜ ਫਿਰ ਆਪਣੇ ਜਨਮ ਦਿਨ ਤੇ 100 ਬੂਟਾ ਲਗਾਊਗਾ ਜੀ, ਪਿੰਡ ਦੇ ਆਲੇ ਦੁਆਲੇ ਜਿੱਥੇ ਵੀ ਲੋੜ ਹੋਈ। ਤੇ ਪਹਿਲਾਂ ਵੀ ਇਹਨਾਂ ਦੇ ਕਾਫੀ ਪਿੰਡ ਦੇ ਕੰਮਾਂ ਦੇ ਵਿੱਚ ਕਾਫੀ ਸਹਿਯੋਗ ਰਿਹਾ ਇਹਨਾਂ ਦਾ, ਚਾਹੇ ਕੋਈ ਕਿਸੇ ਵੀ ਤਰ੍ਹਾਂ ਦਾ ਹੋਵੇ, ਚਾਹੇ ਗੁਰਦੁਆਰਾ ਸਾਹਿਬ ਦਾ ਹੋਵੇ, ਚਾਹੇ ਪਿੰਡ ਦਾ ਕੋਈ, ਜਿੱਦਾਂ ਪਿੱਛੇ ਆਪਣੇ ਕਰੋਨਾ ਦਾ ਦੌਰ ਸੀਗਾ, ਉਦੋਂ ਵੀ ਇਹਨਾਂ ਦੇ ਪਰਿਵਾਰ ਨੇ ਕਾਫੀ ਸਹਿਯੋਗ ਕੀਤਾ ਪਿੰਡ ਦੇ ਨਾਲ। ਤੇ ਅਸੀਂ ਆਪਣੇ ਪਿੰਡ ਵੱਲੋਂ ਤੇ ਸੰਘਾ ਕਲੱਬ ਵੱਲੋਂ ਬਹੁਤ ਧੰਨਵਾਦ ਕਰਦੇ ਤੇ ਬਹੁਤ ਬਹੁਤ ਵਧਾਈਆਂ ਦਿੰਦੇ ਸਰਦਾਰ ਸੁਰਿੰਦਰਪਾਲ ਸਿੰਘ ਜੀ ਨੂੰ। ਇਸੇ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਹਿੰਦਾ ਕੰਨ ਗੱਭੇ ਮੈਂ ਜਵਾਬ ਦੂੰ। ਮੈਂ ਜਰਨੈਲ ਨੇ ਮੈਨੂੰ ਫੋਨ ਚੱਕਿਆ ਚੱਲੇ ਉਹਨੇ।
ਅੱਛਾ, ਆ ਜਾ ਉਰੇ, ਇੱਧਰ ਸੀਟੀ ਮਾਰ ਕੇ ਕਰਾਉਣੇ ਆ।
ਨਹੀਂ ਆਉਣ ਵਾਲਾ ਹੀ ਆ, ਮੈਂ ਦੱਸਦਾ। ਨਹੀਂ ਆਇਆ ਤਾਂ ਇਹਨਾਂ ਪਹਿਲਾਂ ਪਹਿਲਾਂ ਕਰ ਲਓ ਯਾਰ। ਖੜੋ ਜਾਂਦੇ ਹਾਂ।
ਆਹ ਵੀ ਲਿਆਂਦਾ ਘੁੰਮਣ ਵਾਲਾ।
ਇਹ ਬਣਾਇਆ ਭਰਾਵਾ ਇਹਨਾਂ ਨੇ।
ਕੀ ਫਤਿਹ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ ਗਰਾਊਂਡ ਦੇ ਵਿੱਚ। ਸਾਡੇ ਕੈਪਟਨ ਸਾਹਿਬ ਦੇ ਬੇਟੇ ਦਾ ਜਨਮ ਦਿਨ ਹੈ ਅੱਜ। ਸਾਡੇ ਵੱਲੋਂ ਹੈਪੀ ਬਰਥਡੇ ਆ ਸਾਰਿਆਂ ਨੂੰ ਤੇ ਵਾਹਿਗੁਰੂ ਲੰਬੀ ਉਮਰ ਕਰੇ ਤੇ ਚੜ੍ਹਦੀ ਕਲਾ ਬਖਸ਼ੇ, ਹਰ ਮੈਦਾਨ ਫਤਿਹ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਹੀਂ ਨਹੀਂ, ਮੈਂ ਕਲੀਆਂ ਲਾਉਣਾ।
ਆ ਜਾ, ਦੌੜ ਕੇ, ਦੌੜ ਕੇ। ਗੱਡੀ ਕਿੰਨੀ ਡਿੱਗਣ। ਰਹਿਣ ਦੇ, ਖੁੱਲ੍ਹਾ ਰਹਿਣ ਦੇ, ਇੱਥੇ ਕਿਹਨੇ ਲੈ ਜਾਣਾ।
ਇੱਥੇ ਕੇਨ ਲਿਜਾਣਾ, ਆ ਜਾਓ ਛੇਤੀ। ਕੁੜੀਆਂ ਦਾ ਪਤਾ ਨਹੀਂ ਆ ਨਾ।
ਕਿੱਦਾਂ ਨਹੀਂ ਕਰਨਾ ਬਾਈ? ਆਹ ਉੱਥੇ ਕੱਢ ਦਿਓ, ਸੈਂਟਰ 'ਚ ਵੀ ਕੱਢ ਦਿਓ ਇੱਕ ਮਿੰਟ।
ਉਧਰ ਦੇਖੋ, ਉਧਰ ਦੇਖ ਬੱਗੇ
ਬੱਗੇ ਤਾਂ ਦੇਖ ਲੈ।
ਲੱਭਿਆ।
ਰਿਜ਼ਲਟ ਲਿਆਉਣਾ
ਦੇਖਿਓ ਵੀ।
ਲੱਗੇ ਆਪਣੇ ਐ ਤੂੰ ਕਰੇ ਸ਼ੂਗਰ ਵੀ ਨਾ ਕੇ
ਚਲੋ ਲਓ ਜੀ।
ਉਹ ਵੀ ਵਧੀਆ ਤੇ ਉਹ ਵਧੀਆ ਹੁੰਦਾ।
ਹਾਂਜੀ, ਕੋਈ ਨਹੀਂ।
ਵਧੀਆ ਭਰਾਵਾ, ਕਈ ਚੱਕ ਕੇ ਲੈ ਯਾਰ ਕਿੱਥੇ।
ਮੈਂ ਸਾਡਾ ਕੰਪਿਊਟਰ ਨਾਲ ਲਾ ਲੈਣੀ।
ਇਦਾਂ ਹੀ ਆ। ਟੰਗਿਆ ਟੰਗਾ ਕੰਮ
ਹੋ ਗਈ।
ਸੜਾ ਲੈ।
ਬੂਟਾ ਬਾਬਾ ਤੇ ਲੈ ਲੈ। ਉਧਰ ਵੀ ਦੇਖੋ ਬੰਦਾ, ਉਹ ਮੁੰਡਾ ਆਪਣਾ ਫਿਲਮ ਬਣਾਉਣ ਡਿਆ। ਰੋਜ਼ਾ ਵੀ ਵਿੱਕੇ ਛੱਡ ਦੇ ਬਾਗਾ ਫੁੱਟ ਤੇ ਲਈ ਪਹਿਲਾਂ।
ਕੱਢ ਦਵਾਂ ਮਿੱਟੀ?
ਨਹੀਂ ਨਹੀਂ, ਬਹੁਤ ਐਨ ਬਿਲਕੁਲ ਸਹੀ ਆ। ਇੱਧਰ ਮਿੱਟੀ ਪਈ ਆ, ਉਹ ਚੱਕ ਕੇ ਪਾ ਦੀ। ਬਾਰਿਸ਼ ਹੋ ਰਹੀ ਆ ਜੀ।
ਆ ਜਾਓ।
ਭਾਰੀ ਬਾਰਿਸ਼ ਦੇ ਵਿੱਚ ਲਗਾ ਰਹੇ ਨੇ ਬੂਟੇ, ਮੁੰਡਿਆਂ ਦਾ ਕੀਤਾ ਜਾਵੇ ਧੰਨਵਾਦ।
ਹੁਣ ਆਨੰਦ ਲਓ।
ਆਪਣੇ ਕੁਲਦੀਪ ਦੇ
ਮੋਟਰ ਲਾਇਆ ਮੈਂ ਸਾਡੇ ਚਾਚੇ ਨੂੰ। ਹਾਂ, ਲੈ ਜਾ।
ਓਏ ਆ ਬਾਕੀ ਬੂਟੇ ਵੀ ਵਿੱਚ ਰੱਖ ਲਿਓ, ਆਹ ਜਿਹੜੇ ਡੇਕਾ ਡੂਕਾ ਸਾਰੀ ਦੇਣੇ ਕਿਸੇ ਨੂੰ।